ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ 4 ਤਰੀਕ ਨੂੰ ਨਤੀਜੇ ਐਲਾਨੇ ਗਏ ਸੀ 4 ਜੂਨ ਨੂੰ, ਜਿਸ ਤੋਂ ਬਾਅਦ ਸਾਰੇ ਐਮਪੀਆਂ ਨੇ ਸਹੁੰ ਚੁੱਕੀ ਸੀ, ਪਰ ਜੋ MP ਜੇਲ੍ਹ ਦੇ ਵਿੱਚ ਬੰਦ ਨੇ ਉਹਨਾਂ ਨੂੰ ਲੈ ਕੇ ਸਸਪੈਂਸ ਬਣਿਆ ਹੋਇਆ ਸੀ ਕਿ ਉਹ ਕਦੋਂ ਸਹੁੰ ਚੁੱਕਣਗੇ ਜਾਂ ਕਿਸ ਤਰੀਕੇ ਉਹਨਾਂ ਨੂੰ ਸਹੁੰ ਚੁਕਾਈ ਜਾਏਗੀ। ਤਾਂ ਹੁਣ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਅਦਾਲਤ ਦੇ ਵਿੱਚ ਸੁਣਵਾਈ ਹੋਈ ਤੇ ਅਦਾਲਤ ਨੇ ਜੋ NIA ਹੈ ਉਹਨਾਂ ਦੇ ਵੱਲੋਂ ਇਜਾਜ਼ਤ ਦਿੱਤੀ ਗਈ ਕਿ ਅਸੀਂ ਕੁਝ ਸ਼ਰਤਾਂ ਦੇ ਉੱਪਰ ਉਮੀਦਵਾਰ ਨੂੰ ਰਿਹਾ ਕਰਾਂਗੇ, ਤਾਂ ਇਸ ਕਰਕੇ ਉਹ ਸਹੁੰ ਨਹੀਂ ਜਿਹੜੀ ਚੁੱਕ ਸਕਦਾ। ਤਾਂ ਹੁਣ ਸ਼ਰਤਾਂ ਦੇ ਆਧਾਰ ਦੇ ਉੱਪਰ ਜੇਲ੍ਹ ਦੇ ਵਿੱਚ ਬੰਦ MP ਨੂੰ ਸਹੁੰ ਚੁੱਕਣ ਦੀ ਇਜਾਜ਼ਤ ਦੇ ਦਿੱਤੀ ਗਈ ਆ। ਤਾਂ ਦੱਸ ਦਈਏ ਕਿ NIA ਨੇ ਪੰਜ ਜਿਹੜੀਆਂ ਕਰੀਬ ਸ਼ਰਤਾਂ ਰੱਖੀਆਂ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਮੇਨ ਸ਼ਰਤ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਮੀਡੀਆ ਦੇ ਨਾਲ MP ਦੇ ਵੱਲੋਂ ਕੋਈ ਗੱਲਬਾਤ ਨਹੀਂ ਕੀਤੀ ਜਾਏਗੀ। ਜਦੋਂ ਸਹੁੰ ਚੁੱਕਣ ਦੇ ਲਈ MP ਨੂੰ ਲਿਆਂਦਾ ਜਾਏਗਾ ਤਾਂ ਉਸ ਸਮੇਂ ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਕੋਈ ਵੀ ਗੱਲਬਾਤ ਨਾ ਕੀਤੀ ਜਾਵੇ। ਇਹ ਸ਼ਰਤ ਜਿਹੜੀ NIA ਦੇ ਵਕੀਲ ਦੇ ਵੱਲੋਂ ਅਦਾਲਤ ਦੇ ਵਿੱਚ ਰੱਖੀ ਗਈ, ਜਿਸ ਤੋਂ ਬਾਅਦ NIA ਨੇ ਕਿਹਾ ਕਿ ਜੇਕਰ ਸਾਡੀਆਂ ਸ਼ਰਤਾਂ ਮੰਨੀਆਂ ਜਾਂਦੀਆਂ ਨੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੋਏਗਾ ਜੇਕਰ MP ਨੂੰ ਸਹੁੰ ਚੁਕਾਈ ਜਾਏਗੀ। ਤਾਂ ਹੁਣ ਜੋ ਜੇਲ੍ਹ ਦੇ ਵਿੱਚੋਂ MP ਜਿੱਤੇ ਨੇ ਉਹਨਾਂ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੂੰ ਸਹੁੰ ਜਿਹੜੀ ਚੁਕਾਈ ਜਾਏਗੀ। ਦੱਸ ਦਈਏ ਕਿ 1-2 ਦਿਨਾਂ ਦੇ ਅੰਦਰ ਅੰਦਰ ਜਿਹੜਾ ਆਦੇਸ਼ ਆ ਉਹ ਪ੍ਰਾਪਤ ਹੋ ਜਾਏਗਾ, ਜਿਸ ਤੋਂ ਬਾਅਦ 5 ਤਰੀਕ ਤੱਕ ਦਾ ਸਮਾਂ ਦਿੱਤਾ ਗਿਆ, 5 ਜੁਲਾਈ ਨੂੰ ਸਹੁੰ ਜਿਹੜੀ ਚੁਕਾਈ ਜਾਏਗੀ। ਤਾਂ ਦੱਸ ਦਈਏ ਕਿ NIA ਦੇ ਵੱਲੋਂ ਕਸ਼ਮੀਰੀ ਨੇਤਾ ਤੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤੇ ਰਾਸ਼ਿਦ ਇੰਜੀਨੀਅਰ ਨੂੰ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ ਉਹ ਦੇ ਦਿੱਤੀ ਗਈ ਆ। ਤੇ ਹੁਣ ਵੱਡਾ ਜਿਹੜਾ ਸਸਪੈਂਸ ਹੈ ਉਹ ਬਣਿਆ ਹੋਇਆ khadoor sahib ਦੇ MP ਨੂੰ ਲੈ ਕੇ ਕਿ ਕੀ khadoor sahib ਦੇ ਜੋ MP ਨੇ ਉਹਨਾਂ ਨੂੰ ਵੀ ਹੁਣ ਇਜਾਜ਼ਤ ਮਿਲੇਗੀ, ਉਹ ਵੀ ਸਹੁੰ ਚੁੱਕਣਗੇ, ਕੀ ਦੋਵਾਂ ਆਗੂਆਂ ਨੂੰ ਇਕੱਠੇ ਸਹੁੰ ਚੁਕਾਈ ਜਾਏਗੀ ਜਾਂ ਅਲੱਗ-ਅਲੱਗ, ਇਸ ਨੂੰ ਲੈ ਕੇ ਵੀ ਸਸਪੈਂਸ ਬਣਿਆ ਹੋਇਆ। ਪਰ ਜੇਕਰ ਇੰਜੀਨੀਅਰ ਰਾਸ਼ਿਦ ਦੀ ਗੱਲ ਕਰੀਏ, ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਗਈ ਆ। NIA ਦੇ ਵੱਲੋਂ ਅਦਾਲਤ ਦੇ ਵਿੱਚ ਇਹ ਇਜਾਜ਼ਤ ਦਿੱਤੀ ਗਈ ਆ ਕਿ ਇਹਨਾਂ ਸ਼ਰਤਾਂ ਦੇ ਆਧਾਰ ਤੇ, ਜਾਣੀ ਕਿ ਮੀਡੀਆ ਨਾਲ ਗੱਲਬਾਤ ਨਹੀਂ ਕਰਨ ਦਿੱਤੀ ਜਾਏਗੀ, ਇਹਨਾਂ ਸ਼ਰਤਾਂ ਦੇ ਆਧਾਰ ਦੇ ਉੱਪਰ ਜਿਹੜੀ ਇਜਾਜ਼ਤ ਅਸੀਂ ਦੇ ਦਿੰਦੇ ਆ। ਤਾਂ ਅਦਾਲਤ ਦੇ ਵੱਲੋਂ ਹੁਣ ਆਦੇਸ਼ ਦੇ ਦਿੱਤਾ ਜਾਏਗਾ ਤੇ 5 ਤਰੀਕ ਨੂੰ ਸਹੁੰ ਆ ਜਿਹੜੀ ਉਹ ਚੁਕਾਈ ਜਾਏਗੀ। ਪਰ ਕੀ khadoor sahib ਦੇ MP ਵੀ ਸਹੁੰ ਚੁੱਕਣ ਦੇ ਲਈ ਆਉਣਗੇ, ਕੀ ਉਹਨਾਂ ਨੂੰ ਵੀ ਇਜਾਜ਼ਤ ਮਿਲੇਗੀ, ਇਸ ਨੂੰ ਲੈ ਕੇ ਅਜੇ ਵੀ ਸਸਪੈਂਸ ਬਣਿਆ ਹੋਇਆ। ਦੱਸ ਦਈਏ ਕਿ ਜੋ ਰਾਸ਼ਿਦ ਨੇ ਬਾਰਾਮੂਲਾ ਸੀਟ ਤੋਂ ਉਹਨਾਂ ਨੇ ਜਿੱਤ ਹਾਸਲ ਕੀਤੀ ਆ ਤੇ ਚੋਣਾਂ ਦੇ ਵਿੱਚ ਉਹਨਾਂ ਨੇ ਸਾਬਕਾ CM ਨੇ ਜੋ ਉਹਨਾਂ ਨੂੰ ਹਰਾਇਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜੇਲ੍ਹ ਦੇ ਵਿੱਚ ਬੰਦ MP Rashid engineer ਨੂੰ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ ਉਹ ਦੇ ਦਿੱਤੀ ਗਈ ਆ। ਪਰ ਹੁਣ ਵੱਡਾ ਸਸਪੈਂਸ ਬਣਿਆ ਹੋਇਆ ਕਿ ਕੀ khadoor sahib ਦੇ ਜੋ MP ਨੇ ਉਹਨਾਂ ਨੂੰ ਵੀ ਇਜਾਜ਼ਤ ਮਿਲੇਗੀ, ਕਿ ਉਹ ਵੀ ਸਹੁੰ ਚੁੱਕਣਗੇ। ਦੱਸ ਦਈਏ ਕਿ ਉਮਰ ਅਬਦੁੱਲਾ ਨੂੰ ਇਹਨਾਂ ਦੇ ਵੱਲੋਂ ਹਰਾਇਆ ਗਿਆ ਸੀ ਤੇ ਚੋਣਾਂ ਦੇ ਵਿੱਚ ਜਦੋਂ ਪ੍ਰਚਾਰ ਕੀਤਾ ਜਾ ਰਿਹਾ ਸੀ ਤਾਂ ਇਹਨਾਂ ਦੇ ਦੋ ਬੇਟਿਆਂ ਦੇ ਵੱਲੋਂ ਪ੍ਰਚਾਰ ਕੀਤਾ ਗਿਆ ਤੇ ਆਜ਼ਾਦ ਦੇ ਤੌਰ ਤੇ ਇਹਨਾਂ ਨੇ ਜਿਹੜੀ ਨਾਮਜ਼ਦਗੀ ਦਾਖਲ ਕੀਤੀ ਸੀ ਤੇ ਹੁਣ ਜਿੱਤ ਹਾਸਲ ਕੀਤੀ ਸੀ ਇਹਨਾਂ ਚੋਣਾਂ ਦੇ ਵਿੱਚ। ਇਸ ਤੋਂ ਪਹਿਲਾਂ ਇਹ ਦੋ ਵਾਰ MLA ਵੀ ਰਹਿ ਚੁੱਕੇ ਨੇ। ਤਾਂ ਸਾਬਕਾ ਮੁੱਖ ਮੰਤਰੀ ਉਮਰ ਅਬਦੁੱਲਾ ਨੂੰ ਹਰਾ ਕੇ ਸੰਸਦ ਦੇ ਵਿੱਚ ਪਹੁੰਚੇ ਨੇ ਰਾਸ਼ਿਦ ਇੰਜੀਨੀਅਰ ਤੇ ਹੁਣ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ NIA ਦੇ ਵੱਲੋਂ ਦੇ ਦਿੱਤੀ ਗਈ ਆ। ਪਰ ਸਸਪੈਂਸ ਅਜੇ ਵੀ ਬਰਕਰਾਰ ਹੈ ਕਿ ਕੀ khadoor sahib ਦੇ MP ਨੇ ਜੋ ਉਹ ਵੀ ਸਹੁੰ ਚੁੱਕਣਗੇ ਜਾਂ ਉਹਨਾਂ ਨੂੰ ਵੀ ਇਹਨਾਂ ਦੇ ਨਾਲ ਹੀ ਸਹੁੰ ਚੁਕਾਈ ਜਾਏਗੀ ਜਾਂ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਵੇਗੀ ਜਾਂ ਨਹੀਂ, ਇਸ ਨੂੰ ਲੈ ਕੇ ਅਜੇ ਵੀ ਸਸਪੈਂਸ ਬਣਿਆ ਹੋਇਆ। ਪਰ ਜੇਕਰ ਬੀਤੇ ਦਿਨ ਦੀ ਗੱਲ ਕਰੀਏ ਤਾਂ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਸੀ। ਉਹਨਾਂ ਕਿਹਾ ਸੀ ਕਿ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ ਉਹ khadoor sahib ਦੇ MP ਨੂੰ ਵੀ ਮਿਲ ਜਾਏਗੀ। ਉਹਨਾਂ ਕਿਹਾ ਸੀ ਕਿ ਸੈਸ਼ਨ ਤੋਂ ਬਾਅਦ ਇਜਾਜ਼ਤ ਮਿਲ ਜਾਏਗੀ, ਪਰ ਇਸ ਦੇ ਨਾਲ ਨਾਲ ਉਹਨਾਂ ਦੇ ਵੱਲੋਂ ਕੁਝ ਵੱਡੇ ਸਵਾਲ ਚੁੱਕੇ ਗਏ ਸੀ। ਉਹਨਾਂ ਕਿਹਾ ਸੀਗਾ ਕਿ ਜਿਹੜਾ ਬੰਦਾ ਕਾਨੂੰਨ ਨੂੰ ਨਹੀਂ ਮੰਨਦਾ ਕੀ ਉਸ ਦੇ ਸਹੁੰ ਚੁੱਕਣ ਨਾਲ ਕੋਈ ਫਰਕ ਪਏਗਾ? ਤਾਂ ਉਹਨਾਂ ਇਹ ਵੀ ਕਿਹਾ ਸੀ ਕਿ ਜੇਕਰ ਕੋਈ ਕਾਨੂੰਨ ਨੂੰ ਨਹੀਂ ਮੰਨਦਾ, ਉਹ ਭਾਵੇਂ MP ਆ, ਭਾਵੇਂ MLA ਜਾਂ ਫਿਰ ਮੰਤਰੀ, ਉਸ ਦੀ ਜਗ੍ਹਾ ਜੇਲ੍ਹ ਦੇ ਵਿੱਚ ਹੀ ਆ। ਤਾਂ ਰਵਨੀਤ ਬਿੱਟੂ ਉਹਨਾਂ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਸੀ। ਉਹਨਾਂ ਕਿਹਾ ਸੀ ਕਿ ਭਾਵੇਂ ਕੋਈ MP ਬਣ ਜਾਵੇ, ਭਾਵੇਂ MLA ਬਣ ਜਾਵੇ, ਤਾਂ ਜੇਕਰ ਉਹ ਕਾਨੂੰਨ ਨੂੰ ਨਹੀਂ ਮੰਨਦਾ, ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਉਸ ਦੀ ਜਗ੍ਹਾ ਜੇਲ੍ਹ ਦੇ ਵਿੱਚ ਹੀ ਹੋਏਗੀ। ਤਾਂ ਵੱਡੇ ਸਵਾਲ ਜਿਹੜੇ ਰਵਨੀਤ ਬਿੱਟੂ ਦੇ ਵੱਲੋਂ ਵੀ ਖੜੇ ਕੀਤੇ ਗਏ ਸੀ ਤੇ ਹੁਣ NIA ਦੇ ਵੱਲੋਂ ਜੋ ਰਾਸ਼ਿਦ ਇੰਜੀਨੀਅਰ ਨੇ ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਗਿਆ ਕਿ ਉਹ ਸਹੁੰ ਚੁੱਕ ਸਕਦੇ ਆ ਤੇ ਅਦਾਲਤ ਦੇ ਵਿੱਚ ਉਹਨਾਂ ਨੇ ਸ਼ਰਤਾਂ ਰੱਖੀਆਂ ਨੇ ਕਿ ਮੀਡੀਆ ਨਾਲ ਕਿ ਇਹਨਾਂ ਦੇ ਵੱਲੋਂ ਗੱਲਬਾਤ ਨਹੀਂ ਕੀਤੀ ਜਾਏਗੀ। ਇਸ ਤੋਂ ਇਲਾਵਾ ਕੁਝ ਹੋਰ ਸ਼ਰਤਾਂ ਦੇ ਆਧਾਰ ਦੇ ਉੱਪਰ ਜਿਹੜੀ ਇਹ ਸਹੁੰ ਚੁੱਕਣ ਦੀ ਇਜਾਜ਼ਤ ਆ ਉਹ ਦਿੱਤੀ ਗਈ ਆ। ਦੱਸ ਦਈਏ ਕਿ 2019 ਦੇ ਵਿੱਚ ਵੀ ਉਹਨਾਂ ਨੇ ਚੋਣਾਂ ਲੜੀਆਂ ਸੀ, ਪਰ ਉਸ ਸਮੇਂ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਇਸ ਵਾਰ ਉਮਰ ਅਬਦੁੱਲਾ ਨੂੰ ਹਰਾ ਕੇ ਰਾਸ਼ਿਦ ਇੰਜੀਨੀਅਰ ਨੇ ਜਿੱਤ ਦਰਜ ਕੀਤੀ ਸੀ। ਦੱਸ ਦਈਏ ਕਿ 2019 ਦੇ ਵਿੱਚ ਰਾਸ਼ਟਰੀ ਏਜੰਸੀ NIA ਨੇ ਉਹਨਾਂ ਨੂੰ ਟੈਰਰ ਫੰਡਿੰਗ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਉਹ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ ਤੇ ਇਸ ਵਾਰ ਆਜ਼ਾਦ ਦੇ ਤੌਰ ਤੇ ਉਹਨਾਂ ਨੇ MP ਦੀ ਚੋਣ ਲੜੀ ਅਤੇ ਬਾਰਾਮੂਲਾ ਸੀਟ ਤੋਂ ਸਾਬਕਾ CM ਉਮਰ ਅਬਦੁੱਲਾ ਨੂੰ ਹਰਾ ਕੇ ਜਿੱਤ ਹਾਸਲ ਕੀਤੀ ਤੇ ਹੁਣ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ ਦੇ ਦਿੱਤੀ ਗਈ ਆ। 5 ਤਰੀਕ ਨੂੰ ਇੰਜੀਨੀਅਰ ਰਾਸ਼ਿਦ ਦੇ ਵੱਲੋਂ ਸਹੁੰ ਚੁੱਕੀ ਜਾਏਗੀ, ਪਰ khadoor sahib ਦੇ MP ਕੀ ਨਾਲ ਆਉਣਗੇ, ਕੀ ਉਹਨਾਂ ਨੂੰ ਵੀ ਸਹੁੰ ਚੁੱਕਣ ਦੀ ਇਜਾਜ਼ਤ ਮਿਲੇਗੀ ਜਾਂ ਉਹਨਾਂ ਨੂੰ ਕਦੋਂ ਸਹੁੰ ਚੁਕਾਈ ਜਾਏਗੀ, ਇਸ ਨੂੰ ਲੈ ਕੇ ਅਜੇ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਪਈ ਤੇ ਇਸ ਨੂੰ ਲੈ ਕੇ ਅਜੇ ਵੀ ਸਸਪੈਂਸ ਬਣਿਆ ਹੋਇਆ ਕਿ ਆਖਰ khadoor sahib ਦੇ MP ਕਦੋਂ ਸਹੁੰ ਚੁੱਕ ਸਕਣਗੇ।
ਤਾਂ ਇਸ ਸਮੇਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਆਜ਼ਾਦ ਉਮੀਦਵਾਰ ਦੇ ਤੌਰ ਤੇ MP ਦੀ ਚੋਣ ਜਿੱਤਣ ਵਾਲੇ MP ਨੂੰ ਹੁਣ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ ਉਹ ਦੇ ਦਿੱਤੀ ਗਈ ਆ। ਤਾਂ ਦੱਸਦੇ ਕਿ ਜੇਲ੍ਹ ਦੇ ਵਿੱਚ ਬੰਦ ਆਜ਼ਾਦ ਦੇ ਤੌਰ ਤੇ ਜਿੱਤੇ ਹੋਏ MP ਨੂੰ ਸਹੁੰ ਚੁੱਕਣ ਦੀ ਇਜਾਜ਼ਤ ਮਿਲੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ 4 ਤਰੀਕ ਨੂੰ ਨਤੀਜੇ ਐਲਾਨੇ ਗਏ ਸੀ 4 ਜੂਨ ਨੂੰ, ਜਿਸ ਤੋਂ ਬਾਅਦ ਸਾਰੇ ਐਮਪੀਆਂ ਨੇ ਸਹੁੰ ਚੁੱਕੀ ਸੀ, ਪਰ ਜੋ MP ਜੇਲ੍ਹ ਦੇ ਵਿੱਚ ਬੰਦ ਨੇ ਉਹਨਾਂ ਨੂੰ ਲੈ ਕੇ ਸਸਪੈਂਸ ਬਣਿਆ ਹੋਇਆ ਸੀ ਕਿ ਉਹ ਕਦੋਂ ਸਹੁੰ ਚੁੱਕਣਗੇ ਜਾਂ ਕਿਸ ਤਰੀਕੇ ਉਹਨਾਂ ਨੂੰ ਸਹੁੰ ਚੁਕਾਈ ਜਾਏਗੀ। ਤਾਂ ਹੁਣ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਅਦਾਲਤ ਦੇ ਵਿੱਚ ਸੁਣਵਾਈ ਹੋਈ ਤੇ ਅਦਾਲਤ ਨੇ ਜੋ NIA ਹੈ ਉਹਨਾਂ ਦੇ ਵੱਲੋਂ ਇਜਾਜ਼ਤ ਦਿੱਤੀ ਗਈ ਕਿ ਅਸੀਂ ਕੁਝ ਸ਼ਰਤਾਂ ਦੇ ਉੱਪਰ ਉਮੀਦਵਾਰ ਨੂੰ ਰਿਹਾ ਕਰਾਂਗੇ, ਤਾਂ ਇਸ ਕਰਕੇ ਉਹ ਸਹੁੰ ਨਹੀਂ ਜਿਹੜੀ ਚੁੱਕ ਸਕਦਾ। ਤਾਂ ਹੁਣ ਸ਼ਰਤਾਂ ਦੇ ਆਧਾਰ ਦੇ ਉੱਪਰ ਜੇਲ੍ਹ ਦੇ ਵਿੱਚ ਬੰਦ MP ਨੂੰ ਸਹੁੰ ਚੁੱਕਣ ਦੀ ਇਜਾਜ਼ਤ ਦੇ ਦਿੱਤੀ ਗਈ ਆ। ਤਾਂ ਦੱਸ ਦਈਏ ਕਿ NIA ਨੇ ਪੰਜ ਜਿਹੜੀਆਂ ਕਰੀਬ ਸ਼ਰਤਾਂ ਰੱਖੀਆਂ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਮੇਨ ਸ਼ਰਤ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਮੀਡੀਆ ਦੇ ਨਾਲ MP ਦੇ ਵੱਲੋਂ ਕੋਈ ਗੱਲਬਾਤ ਨਹੀਂ ਕੀਤੀ ਜਾਏਗੀ। ਜਦੋਂ ਸਹੁੰ ਚੁੱਕਣ ਦੇ ਲਈ MP ਨੂੰ ਲਿਆਂਦਾ ਜਾਏਗਾ ਤਾਂ ਉਸ ਸਮੇਂ ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਕੋਈ ਵੀ ਗੱਲਬਾਤ ਨਾ ਕੀਤੀ ਜਾਵੇ। ਇਹ ਸ਼ਰਤ ਜਿਹੜੀ NIA ਦੇ ਵਕੀਲ ਦੇ ਵੱਲੋਂ ਅਦਾਲਤ ਦੇ ਵਿੱਚ ਰੱਖੀ ਗਈ, ਜਿਸ ਤੋਂ ਬਾਅਦ NIA ਨੇ ਕਿਹਾ ਕਿ ਜੇਕਰ ਸਾਡੀਆਂ ਸ਼ਰਤਾਂ ਮੰਨੀਆਂ ਜਾਂਦੀਆਂ ਨੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੋਏਗਾ ਜੇਕਰ MP ਨੂੰ ਸਹੁੰ ਚੁਕਾਈ ਜਾਏਗੀ। ਤਾਂ ਹੁਣ ਜੋ ਜੇਲ੍ਹ ਦੇ ਵਿੱਚੋਂ MP ਜਿੱਤੇ ਨੇ ਉਹਨਾਂ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੂੰ ਸਹੁੰ ਜਿਹੜੀ ਚੁਕਾਈ ਜਾਏਗੀ। ਦੱਸ ਦਈਏ ਕਿ 1-2 ਦਿਨਾਂ ਦੇ ਅੰਦਰ ਅੰਦਰ ਜਿਹੜਾ ਆਦੇਸ਼ ਆ ਉਹ ਪ੍ਰਾਪਤ ਹੋ ਜਾਏਗਾ, ਜਿਸ ਤੋਂ ਬਾਅਦ 5 ਤਰੀਕ ਤੱਕ ਦਾ ਸਮਾਂ ਦਿੱਤਾ ਗਿਆ, 5 ਜੁਲਾਈ ਨੂੰ ਸਹੁੰ ਜਿਹੜੀ ਚੁਕਾਈ ਜਾਏਗੀ। ਤਾਂ ਦੱਸ ਦਈਏ ਕਿ NIA ਦੇ ਵੱਲੋਂ ਕਸ਼ਮੀਰੀ ਨੇਤਾ ਤੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤੇ ਰਾਸ਼ਿਦ ਇੰਜੀਨੀਅਰ ਨੂੰ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ ਉਹ ਦੇ ਦਿੱਤੀ ਗਈ ਆ। ਤੇ ਹੁਣ ਵੱਡਾ ਜਿਹੜਾ ਸਸਪੈਂਸ ਹੈ ਉਹ ਬਣਿਆ ਹੋਇਆ khadoor sahib ਦੇ MP ਨੂੰ ਲੈ ਕੇ ਕਿ ਕੀ khadoor sahib ਦੇ ਜੋ MP ਨੇ ਉਹਨਾਂ ਨੂੰ ਵੀ ਹੁਣ ਇਜਾਜ਼ਤ ਮਿਲੇਗੀ, ਉਹ ਵੀ ਸਹੁੰ ਚੁੱਕਣਗੇ, ਕੀ ਦੋਵਾਂ ਆਗੂਆਂ ਨੂੰ ਇਕੱਠੇ ਸਹੁੰ ਚੁਕਾਈ ਜਾਏਗੀ ਜਾਂ ਅਲੱਗ-ਅਲੱਗ, ਇਸ ਨੂੰ ਲੈ ਕੇ ਵੀ ਸਸਪੈਂਸ ਬਣਿਆ ਹੋਇਆ। ਪਰ ਜੇਕਰ ਇੰਜੀਨੀਅਰ ਰਾਸ਼ਿਦ ਦੀ ਗੱਲ ਕਰੀਏ, ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਗਈ ਆ। NIA ਦੇ ਵੱਲੋਂ ਅਦਾਲਤ ਦੇ ਵਿੱਚ ਇਹ ਇਜਾਜ਼ਤ ਦਿੱਤੀ ਗਈ ਆ ਕਿ ਇਹਨਾਂ ਸ਼ਰਤਾਂ ਦੇ ਆਧਾਰ ਤੇ, ਜਾਣੀ ਕਿ ਮੀਡੀਆ ਨਾਲ ਗੱਲਬਾਤ ਨਹੀਂ ਕਰਨ ਦਿੱਤੀ ਜਾਏਗੀ, ਇਹਨਾਂ ਸ਼ਰਤਾਂ ਦੇ ਆਧਾਰ ਦੇ ਉੱਪਰ ਜਿਹੜੀ ਇਜਾਜ਼ਤ ਅਸੀਂ ਦੇ ਦਿੰਦੇ ਆ। ਤਾਂ ਅਦਾਲਤ ਦੇ ਵੱਲੋਂ ਹੁਣ ਆਦੇਸ਼ ਦੇ ਦਿੱਤਾ ਜਾਏਗਾ ਤੇ 5 ਤਰੀਕ ਨੂੰ ਸਹੁੰ ਆ ਜਿਹੜੀ ਉਹ ਚੁਕਾਈ ਜਾਏਗੀ। ਪਰ ਕੀ khadoor sahib ਦੇ MP ਵੀ ਸਹੁੰ ਚੁੱਕਣ ਦੇ ਲਈ ਆਉਣਗੇ, ਕੀ ਉਹਨਾਂ ਨੂੰ ਵੀ ਇਜਾਜ਼ਤ ਮਿਲੇਗੀ, ਇਸ ਨੂੰ ਲੈ ਕੇ ਅਜੇ ਵੀ ਸਸਪੈਂਸ ਬਣਿਆ ਹੋਇਆ। ਦੱਸ ਦਈਏ ਕਿ ਜੋ ਰਾਸ਼ਿਦ ਨੇ ਬਾਰਾਮੂਲਾ ਸੀਟ ਤੋਂ ਉਹਨਾਂ ਨੇ ਜਿੱਤ ਹਾਸਲ ਕੀਤੀ ਆ ਤੇ ਚੋਣਾਂ ਦੇ ਵਿੱਚ ਉਹਨਾਂ ਨੇ ਸਾਬਕਾ CM ਨੇ ਜੋ ਉਹਨਾਂ ਨੂੰ ਹਰਾਇਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਜੇਲ੍ਹ ਦੇ ਵਿੱਚ ਬੰਦ MP Rashid engineer ਨੂੰ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ ਉਹ ਦੇ ਦਿੱਤੀ ਗਈ ਆ। ਪਰ ਹੁਣ ਵੱਡਾ ਸਸਪੈਂਸ ਬਣਿਆ ਹੋਇਆ ਕਿ ਕੀ khadoor sahib ਦੇ ਜੋ MP ਨੇ ਉਹਨਾਂ ਨੂੰ ਵੀ ਇਜਾਜ਼ਤ ਮਿਲੇਗੀ, ਕਿ ਉਹ ਵੀ ਸਹੁੰ ਚੁੱਕਣਗੇ। ਦੱਸ ਦਈਏ ਕਿ ਉਮਰ ਅਬਦੁੱਲਾ ਨੂੰ ਇਹਨਾਂ ਦੇ ਵੱਲੋਂ ਹਰਾਇਆ ਗਿਆ ਸੀ ਤੇ ਚੋਣਾਂ ਦੇ ਵਿੱਚ ਜਦੋਂ ਪ੍ਰਚਾਰ ਕੀਤਾ ਜਾ ਰਿਹਾ ਸੀ ਤਾਂ ਇਹਨਾਂ ਦੇ ਦੋ ਬੇਟਿਆਂ ਦੇ ਵੱਲੋਂ ਪ੍ਰਚਾਰ ਕੀਤਾ ਗਿਆ ਤੇ ਆਜ਼ਾਦ ਦੇ ਤੌਰ ਤੇ ਇਹਨਾਂ ਨੇ ਜਿਹੜੀ ਨਾਮਜ਼ਦਗੀ ਦਾਖਲ ਕੀਤੀ ਸੀ ਤੇ ਹੁਣ ਜਿੱਤ ਹਾਸਲ ਕੀਤੀ ਸੀ ਇਹਨਾਂ ਚੋਣਾਂ ਦੇ ਵਿੱਚ। ਇਸ ਤੋਂ ਪਹਿਲਾਂ ਇਹ ਦੋ ਵਾਰ MLA ਵੀ ਰਹਿ ਚੁੱਕੇ ਨੇ। ਤਾਂ ਸਾਬਕਾ ਮੁੱਖ ਮੰਤਰੀ ਉਮਰ ਅਬਦੁੱਲਾ ਨੂੰ ਹਰਾ ਕੇ ਸੰਸਦ ਦੇ ਵਿੱਚ ਪਹੁੰਚੇ ਨੇ ਰਾਸ਼ਿਦ ਇੰਜੀਨੀਅਰ ਤੇ ਹੁਣ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ NIA ਦੇ ਵੱਲੋਂ ਦੇ ਦਿੱਤੀ ਗਈ ਆ। ਪਰ ਸਸਪੈਂਸ ਅਜੇ ਵੀ ਬਰਕਰਾਰ ਹੈ ਕਿ ਕੀ khadoor sahib ਦੇ MP ਨੇ ਜੋ ਉਹ ਵੀ ਸਹੁੰ ਚੁੱਕਣਗੇ ਜਾਂ ਉਹਨਾਂ ਨੂੰ ਵੀ ਇਹਨਾਂ ਦੇ ਨਾਲ ਹੀ ਸਹੁੰ ਚੁਕਾਈ ਜਾਏਗੀ ਜਾਂ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਵੇਗੀ ਜਾਂ ਨਹੀਂ, ਇਸ ਨੂੰ ਲੈ ਕੇ ਅਜੇ ਵੀ ਸਸਪੈਂਸ ਬਣਿਆ ਹੋਇਆ। ਪਰ ਜੇਕਰ ਬੀਤੇ ਦਿਨ ਦੀ ਗੱਲ ਕਰੀਏ ਤਾਂ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਸੀ। ਉਹਨਾਂ ਕਿਹਾ ਸੀ ਕਿ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ ਉਹ khadoor sahib ਦੇ MP ਨੂੰ ਵੀ ਮਿਲ ਜਾਏਗੀ। ਉਹਨਾਂ ਕਿਹਾ ਸੀ ਕਿ ਸੈਸ਼ਨ ਤੋਂ ਬਾਅਦ ਇਜਾਜ਼ਤ ਮਿਲ ਜਾਏਗੀ, ਪਰ ਇਸ ਦੇ ਨਾਲ ਨਾਲ ਉਹਨਾਂ ਦੇ ਵੱਲੋਂ ਕੁਝ ਵੱਡੇ ਸਵਾਲ ਚੁੱਕੇ ਗਏ ਸੀ। ਉਹਨਾਂ ਕਿਹਾ ਸੀਗਾ ਕਿ ਜਿਹੜਾ ਬੰਦਾ ਕਾਨੂੰਨ ਨੂੰ ਨਹੀਂ ਮੰਨਦਾ ਕੀ ਉਸ ਦੇ ਸਹੁੰ ਚੁੱਕਣ ਦਾ ਕੋਈ ਫਰਕ ਪਏਗਾ? ਤਾਂ ਉਹਨਾਂ ਇਹ ਵੀ ਕਿਹਾ ਸੀ ਕਿ ਜੇਕਰ ਕੋਈ ਕਾਨੂੰਨ ਨੂੰ ਨਹੀਂ ਮੰਨਦਾ, ਉਹ ਭਾਵੇਂ MP ਆ, ਭਾਵੇਂ MLA ਜਾਂ ਫਿਰ ਮੰਤਰੀ, ਉਸ ਦੀ ਜਗ੍ਹਾ ਜੇਲ੍ਹ ਦੇ ਵਿੱਚ ਹੀ ਆ। ਤਾਂ ਰਵਨੀਤ ਬਿੱਟੂ ਉਹਨਾਂ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਸੀ। ਉਹਨਾਂ ਕਿਹਾ ਸੀ ਕਿ ਭਾਵੇਂ ਕੋਈ MP ਬਣ ਜਾਵੇ, ਭਾਵੇਂ MLA ਬਣ ਜਾਵੇ, ਤਾਂ ਜੇਕਰ ਉਹ ਕਾਨੂੰਨ ਨੂੰ ਨਹੀਂ ਮੰਨਦਾ, ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਉਸ ਦੀ ਜਗ੍ਹਾ ਜੇਲ੍ਹ ਦੇ ਵਿੱਚ ਹੀ ਹੋਏਗੀ। ਤਾਂ ਵੱਡੇ ਸਵਾਲ ਜਿਹੜੇ ਰਵਨੀਤ ਬਿੱਟੂ ਦੇ ਵੱਲੋਂ ਵੀ ਖੜੇ ਕੀਤੇ ਗਏ ਸੀ ਤੇ ਹੁਣ NIA ਦੇ ਵੱਲੋਂ ਜੋ ਰਾਸ਼ਿਦ ਇੰਜੀਨੀਅਰ ਨੇ ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਗਿਆ ਕਿ ਉਹ ਸਹੁੰ ਚੁੱਕ ਸਕਦੇ ਆ ਤੇ ਅਦਾਲਤ ਦੇ ਵਿੱਚ ਉਹਨਾਂ ਨੇ ਸ਼ਰਤਾਂ ਰੱਖੀਆਂ ਨੇ ਕਿ ਮੀਡੀਆ ਨਾਲ ਕਿ ਇਹਨਾਂ ਦੇ ਵੱਲੋਂ ਗੱਲਬਾਤ ਨਹੀਂ ਕੀਤੀ ਜਾਏਗੀ। ਇਸ ਤੋਂ ਇਲਾਵਾ ਕੁਝ ਹੋਰ ਸ਼ਰਤਾਂ ਦੇ ਆਧਾਰ ਦੇ ਉੱਪਰ ਜਿਹੜੀ ਇਹ ਸਹੁੰ ਚੁੱਕਣ ਦੀ ਇਜਾਜ਼ਤ ਆ ਉਹ ਦਿੱਤੀ ਗਿਆ। ਦੱਸ ਦਈਏ ਕਿ 2019 ਦੇ ਵਿੱਚ ਵੀ ਉਹਨਾਂ ਨੇ ਚੋਣਾਂ ਲੜੀਆਂ ਸੀ, ਪਰ ਉਸ ਸਮੇਂ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਇਸ ਵਾਰ ਉਮਰ ਅਬਦੁੱਲਾ ਨੂੰ ਹਰਾ ਕੇ ਰਾਸ਼ਿਦ ਇੰਜੀਨੀਅਰ ਨੇ ਜਿੱਤ ਦਰਜ ਕੀਤੀ ਸੀ। ਦੱਸ ਦਈਏ ਕਿ 2019 ਦੇ ਵਿੱਚ ਰਾਸ਼ਟਰੀ ਏਜੰਸੀ NIA ਨੇ ਉਹਨਾਂ ਨੂੰ ਟੈਰਰ ਫੰਡਿੰਗ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਉਹ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ ਤੇ ਇਸ ਵਾਰ ਆਜ਼ਾਦ ਦੇ ਤੌਰ ਤੇ ਉਹਨਾਂ ਨੇ MP ਦੀ ਚੋਣ ਲੜੀ ਅਤੇ ਬਾਰਾਮੂਲਾ ਸੀਟ ਤੋਂ ਸਾਬਕਾ CM ਉਮਰ ਅਬਦੁੱਲਾ ਨੂੰ ਹਰਾ ਕੇ ਜਿੱਤ ਹਾਸਲ ਕੀਤੀ ਤੇ ਹੁਣ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ ਦੇ ਦਿੱਤੀ ਗਈ ਆ। 5 ਤਰੀਕ ਨੂੰ ਇੰਜੀਨੀਅਰ ਰਾਸ਼ਿਦ ਦੇ ਵੱਲੋਂ ਸਹੁੰ ਚੁੱਕੀ ਜਾਏਗੀ, ਪਰ khadoor sahib ਦੇ MP ਕੀ ਨਾਲ ਆਉਣਗੇ, ਕੀ ਉਹਨਾਂ ਨੂੰ ਵੀ ਸਹੁੰ ਚੁੱਕਣ ਦੀ ਇਜਾਜ਼ਤ ਮਿਲੇਗੀ ਜਾਂ ਉਹਨਾਂ ਨੂੰ ਕਦੋਂ ਸਹੁੰ ਚੁਕਾਈ ਜਾਏਗੀ, ਇਸ ਨੂੰ ਲੈ ਕੇ ਅਜੇ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਪਈ ਤੇ ਇਸ ਨੂੰ ਲੈ ਕੇ ਅਜੇ ਵੀ ਸਸਪੈਂਸ ਬਣਿਆ ਹੋਇਆ ਕਿ ਆਖਰ khadoor sahib ਦੇ MP ਕਦੋਂ ਸਹੁੰ ਚੁੱਕ ਸਕਣਗੇ।
ਤਾਂ ਇਸ ਸਮੇਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਆਜ਼ਾਦ ਉਮੀਦਵਾਰ ਦੇ ਤੌਰ ਤੇ MP ਦੀ ਚੋਣ ਜਿੱਤਣ ਵਾਲੇ MP ਨੂੰ ਹੁਣ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ ਉਹ ਦੇ ਦਿੱਤੀ ਗਈ ਆ। ਤਾਂ ਦੱਸਦੇ ਕਿ ਜੇਲ੍ਹ ਦੇ ਵਿੱਚ ਬੰਦ ਆਜ਼ਾਦ ਦੇ ਤੌਰ ਤੇ ਜਿੱਤੇ ਹੋਏ MP ਨੂੰ ਸਹੁੰ ਚੁੱਕਣ ਦੀ ਇਜਾਜ਼ਤ ਮਿਲੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ 4 ਤਰੀਕ ਨੂੰ ਨਤੀਜੇ ਐਲਾਨੇ ਗਏ ਸੀ 4 ਜੂਨ ਨੂੰ, ਜਿਸ ਤੋਂ ਬਾਅਦ ਸਾਰੇ ਐਮਪੀਆਂ ਨੇ ਸਹੁੰ ਚੁੱਕੀ ਸੀ, ਪਰ ਜੋ MP ਜੇਲ੍ਹ ਦੇ ਵਿੱਚ ਬੰਦ ਨੇ ਉਹਨਾਂ ਨੂੰ ਲੈ ਕੇ ਸਸਪੈਂਸ ਬਣਿਆ ਹੋਇਆ ਸੀ ਕਿ ਉਹ ਕਦੋਂ ਸਹੁੰ ਚੁੱਕਣਗੇ ਜਾਂ ਕਿਸ ਤਰੀਕੇ ਉਹਨਾਂ ਨੂੰ ਸਹੁੰ ਚੁਕਾਈ ਜਾਏਗੀ। ਤਾਂ ਹੁਣ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਅਦਾਲਤ ਦੇ ਵਿੱਚ ਸੁਣਵਾਈ ਹੋਈ ਤੇ ਅਦਾਲਤ ਨੇ ਜੋ NIA ਹੈ ਉਹਨਾਂ ਦੇ ਵੱਲੋਂ ਇਜਾਜ਼ਤ ਦਿੱਤੀ ਗਈ ਕਿ ਅਸੀਂ ਕੁਝ ਸ਼ਰਤਾਂ ਦੇ ਉੱਪਰ ਉਮੀਦਵਾਰ ਨੂੰ ਰਿਹਾ ਕਰਾਂਗੇ, ਤਾਂ ਇਸ ਕਰਕੇ ਉਹ ਸਹੁੰ ਨਹੀਂ ਜਿਹੜੀ ਚੁੱਕ ਸਕਦਾ। ਤਾਂ ਹੁਣ ਸ਼ਰਤਾਂ ਦੇ ਆਧਾਰ ਦੇ ਉੱਪਰ ਜੇਲ੍ਹ ਦੇ ਵਿੱਚ ਬੰਦ MP ਨੂੰ ਸਹੁੰ ਚੁੱਕਣ ਦੀ ਇਜਾਜ਼ਤ ਦੇ ਦਿੱਤੀ ਗਈ ਆ। ਤਾਂ ਦੱਸ ਦਈਏ ਕਿ NIA ਨੇ ਪੰਜ ਜਿਹੜੀਆਂ ਕਰੀਬ ਸ਼ਰਤਾਂ ਰੱਖੀਆਂ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਮੇਨ ਸ਼ਰਤ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਮੀਡੀਆ ਦੇ ਨਾਲ MP ਦੇ ਵੱਲੋਂ ਕੋਈ ਗੱਲਬਾਤ ਨਹੀਂ ਕੀਤੀ ਜਾਏਗੀ। ਜਦੋਂ ਸਹੁੰ ਚੁੱਕਣ ਦੇ ਲਈ MP ਨੂੰ ਲਿਆਂਦਾ ਜਾਏਗਾ ਤਾਂ ਉਸ ਸਮੇਂ ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਕੋਈ ਵੀ ਗੱਲਬਾਤ ਨਾ ਕੀਤੀ ਜਾਵੇ। ਇਹ ਸ਼ਰਤ ਜਿਹੜੀ NIA ਦੇ ਵਕੀਲ ਦੇ ਵੱਲੋਂ ਅਦਾਲਤ ਦੇ ਵਿੱਚ ਰੱਖੀ ਗਈ, ਜਿਸ ਤੋਂ ਬਾਅਦ NIA ਨੇ ਕਿਹਾ ਕਿ ਜੇਕਰ ਸਾਡੀਆਂ ਸ਼ਰਤਾਂ ਮੰਨੀਆਂ ਜਾਂਦੀਆਂ ਨੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੋਏਗਾ ਜੇਕਰ MP ਨੂੰ ਸਹੁੰ ਚੁਕਾਈ ਜਾਏਗੀ। ਤਾਂ ਹੁਣ ਜੋ ਜੇਲ੍ਹ ਦੇ ਵਿੱਚੋਂ MP ਜਿੱਤੇ ਨੇ ਉਹਨਾਂ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੂੰ ਸਹੁੰ ਜਿਹੜੀ ਚੁਕਾਈ ਜਾਏਗੀ। ਦੱਸ ਦਈਏ ਕਿ 1-2 ਦਿਨਾਂ ਦੇ ਅੰਦਰ ਅੰਦਰ ਜਿਹੜਾ ਆਦੇਸ਼ ਆ ਉਹ ਪ੍ਰਾਪਤ ਹੋ ਜਾਏਗਾ, ਜਿਸ ਤੋਂ ਬਾਅਦ 5 ਤਰੀਕ ਤੱਕ ਦਾ ਸਮਾਂ ਦਿੱਤਾ ਗਿਆ, 5 ਜੁਲਾਈ ਨੂੰ ਸਹੁੰ ਜਿਹੜੀ ਚੁਕਾਈ ਜਾਏਗੀ। ਤਾਂ ਦੱਸ ਦਈਏ ਕਿ NIA ਦੇ ਵੱਲੋਂ ਕਸ਼ਮੀਰੀ ਨੇਤਾ ਤੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤੇ ਰਾਸ਼ਿਦ ਇੰਜੀਨੀਅਰ ਨੂੰ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ ਉਹ ਦੇ ਦਿੱਤੀ ਗਈ ਆ। ਤੇ ਹੁਣ ਵੱਡਾ ਜਿਹੜਾ ਸਸਪੈਂਸ ਹੈ ਉਹ ਬਣਿਆ ਹੋਇਆ khadoor sahib ਦੇ MP ਨੂੰ ਲੈ ਕੇ ਕਿ ਕੀ khadoor sahib ਦੇ ਜੋ MP ਨੇ ਉਹਨਾਂ ਨੂੰ ਵੀ ਹੁਣ ਇਜਾਜ਼ਤ ਮਿਲੇਗੀ, ਉਹ ਵੀ ਸਹੁੰ ਚੁੱਕਣਗੇ, ਕੀ ਦੋਵਾਂ ਆਗੂਆਂ ਨੂੰ ਇਕੱਠੇ ਸਹੁੰ ਚੁਕਾਈ ਜਾਏਗੀ ਜਾਂ ਅਲੱਗ-ਅਲੱਗ, ਇਸ ਨੂੰ ਲੈ ਕੇ ਵੀ ਸਸਪੈਂਸ ਬਣਿਆ ਹੋਇਆ। ਪਰ ਜੇਕਰ ਇੰਜੀਨੀਅਰ ਰਾਸ਼ਿਦ ਦੀ ਗੱਲ ਕਰੀਏ, ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਗਈ ਆ। NIA ਦੇ ਵੱਲੋਂ ਅਦਾਲਤ ਦੇ ਵਿੱਚ ਇਹ ਇਜਾਜ਼ਤ ਦਿੱਤੀ ਗਈ ਆ ਕਿ ਇਹਨਾਂ ਸ਼ਰਤਾਂ ਦੇ ਆਧਾਰ ਤੇ, ਜਾਣੀ ਕਿ ਮੀਡੀਆ ਨਾਲ ਗੱਲਬਾਤ ਨਹੀਂ ਕਰਨ ਦਿੱਤੀ ਜਾਏਗੀ, ਇਹਨਾਂ ਸ਼ਰਤਾਂ ਦੇ ਆਧਾਰ ਦੇ ਉੱਪਰ ਜਿਹੜੀ ਇਜਾਜ਼ਤ ਅਸੀਂ ਦੇ ਦਿੰਦੇ ਆ। ਤਾਂ ਅਦਾਲਤ ਦੇ ਵੱਲੋਂ ਹੁਣ ਆਦੇਸ਼ ਦੇ ਦਿੱਤਾ ਜਾਏਗਾ ਤੇ 5 ਤਰੀਕ ਨੂੰ ਸਹੁੰ ਆ ਜਿਹੜੀ ਉਹ ਚੁਕਾਈ ਜਾਏਗੀ। ਪਰ ਕੀ khadoor sahib ਦੇ MP ਵੀ ਸਹੁੰ ਚੁੱਕਣ ਦੇ ਲਈ ਆਉਣਗੇ, ਕੀ ਉਹਨਾਂ ਨੂੰ ਵੀ ਇਜਾਜ਼ਤ ਮਿਲੇਗੀ, ਇਸ ਨੂੰ ਲੈ ਕੇ ਅਜੇ ਵੀ ਸਸਪੈਂਸ ਬਣਿਆ ਹੋਇਆ। ਦੱਸ ਦਈਏ ਕਿ ਜੋ ਰਾਸ਼ਿਦ ਨੇ ਬਾਰਾਮੂਲਾ ਸੀਟ ਤੋਂ ਉਹਨਾਂ ਨੇ ਜਿੱਤ ਹਾਸਲ ਕੀਤੀ ਆ ਤੇ ਚੋਣਾਂ ਦੇ ਵਿੱਚ ਉਹਨਾਂ ਨੇ ਸਾਬਕਾ CM ਨੇ ਜੋ ਉਹਨਾਂ ਨੂੰ ਹਰਾਇਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੇਲ੍ਹ ਦੇ ਵਿੱਚ ਬੰਦ MP Rashid engineer ਨੂੰ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ ਉਹ ਦੇ ਦਿੱਤੀ ਗਈ ਆ। ਪਰ ਹੁਣ ਵੱਡਾ ਸਸਪੈਂਸ ਬਣਿਆ ਹੋਇਆ ਕਿ ਕੀ khadoor sahib ਦੇ ਜੋ MP ਨੇ ਉਹਨਾਂ ਨੂੰ ਵੀ ਇਜਾਜ਼ਤ ਮਿਲੇਗੀ, ਕਿ ਉਹ ਵੀ ਸਹੁੰ ਚੁੱਕਣਗੇ। ਦੱਸ ਦਈਏ ਕਿ ਉਮਰ ਅਬਦੁੱਲਾ ਨੂੰ ਇਹਨਾਂ ਦੇ ਵੱਲੋਂ ਹਰਾਇਆ ਗਿਆ ਸੀ ਤੇ ਚੋਣਾਂ ਦੇ ਵਿੱਚ ਜਦੋਂ ਪ੍ਰਚਾਰ ਕੀਤਾ ਜਾ ਰਿਹਾ ਸੀ ਤਾਂ ਇਹਨਾਂ ਦੇ ਦੋ ਬੇਟਿਆਂ ਦੇ ਵੱਲੋਂ ਪ੍ਰਚਾਰ ਕੀਤਾ ਗਿਆ ਤੇ ਆਜ਼ਾਦ ਦੇ ਤੌਰ ਤੇ ਇਹਨਾਂ ਨੇ ਜਿਹੜੀ ਨਾਮਜ਼ਦਗੀ ਦਾਖਲ ਕੀਤੀ ਸੀ ਤੇ ਹੁਣ ਜਿੱਤ ਹਾਸਲ ਕੀਤੀ ਸੀ ਇਹਨਾਂ ਚੋਣਾਂ ਦੇ ਵਿੱਚ। ਇਸ ਤੋਂ ਪਹਿਲਾਂ ਇਹ ਦੋ ਵਾਰ MLA ਵੀ ਰਹਿ ਚੁੱਕੇ ਨੇ। ਤਾਂ ਸਾਬਕਾ ਮੁੱਖ ਮੰਤਰੀ ਉਮਰ ਅਬਦੁੱਲਾ ਨੂੰ ਹਰਾ ਕੇ ਸੰਸਦ ਦੇ ਵਿੱਚ ਪਹੁੰਚੇ ਨੇ ਰਾਸ਼ਿਦ ਇੰਜੀਨੀਅਰ ਤੇ ਹੁਣ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ NIA ਦੇ ਵੱਲੋਂ ਦੇ ਦਿੱਤੀ ਗਈ ਆ। ਪਰ ਸਸਪੈਂਸ ਅਜੇ ਵੀ ਬਰਕਰਾਰ ਹੈ ਕਿ ਕੀ khadoor sahib ਦੇ MP ਨੇ ਜੋ ਉਹ ਵੀ ਸਹੁੰ ਚੁੱਕਣਗੇ ਜਾਂ ਉਹਨਾਂ ਨੂੰ ਵੀ ਇਹਨਾਂ ਦੇ ਨਾਲ ਹੀ ਸਹੁੰ ਚੁਕਾਈ ਜਾਏਗੀ ਜਾਂ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਵੇਗੀ ਜਾਂ ਨਹੀਂ, ਇਸ ਨੂੰ ਲੈ ਕੇ ਅਜੇ ਵੀ ਸਸਪੈਂਸ ਬਣਿਆ ਹੋਇਆ। ਪਰ ਜੇਕਰ ਬੀਤੇ ਦਿਨ ਦੀ ਗੱਲ ਕਰੀਏ ਤਾਂ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਸੀ। ਉਹਨਾਂ ਕਿਹਾ ਸੀ ਕਿ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ ਉਹ khadoor sahib ਦੇ MP ਨੂੰ ਵੀ ਮਿਲ ਜਾਏਗੀ। ਉਹਨਾਂ ਕਿਹਾ ਸੀ ਕਿ ਸੈਸ਼ਨ ਤੋਂ ਬਾਅਦ ਇਜਾਜ਼ਤ ਮਿਲ ਜਾਏਗੀ, ਪਰ ਇਸ ਦੇ ਨਾਲ ਨਾਲ ਉਹਨਾਂ ਦੇ ਵੱਲੋਂ ਕੁਝ ਵੱਡੇ ਸਵਾਲ ਚੁੱਕੇ ਗਏ ਸੀ। ਉਹਨਾਂ ਕਿਹਾ ਸੀਗਾ ਕਿ ਜਿਹੜਾ ਬੰਦਾ ਕਾਨੂੰਨ ਨੂੰ ਨਹੀਂ ਮੰਨਦਾ ਕੀ ਉਸ ਦੇ ਸਹੁੰ ਚੁੱਕਣ ਨਾਲ ਕੋਈ ਫਰਕ ਪਏਗਾ? ਤਾਂ ਉਹਨਾਂ ਇਹ ਵੀ ਕਿਹਾ ਸੀ ਕਿ ਜੇਕਰ ਕੋਈ ਕਾਨੂੰਨ ਨੂੰ ਨਹੀਂ ਮੰਨਦਾ, ਉਹ ਭਾਵੇਂ MP ਆ, ਭਾਵੇਂ MLA ਜਾਂ ਫਿਰ ਮੰਤਰੀ, ਉਸ ਦੀ ਜਗ੍ਹਾ ਜੇਲ੍ਹ ਦੇ ਵਿੱਚ ਹੀ ਆ। ਤਾਂ ਰਵਨੀਤ ਬਿੱਟੂ ਉਹਨਾਂ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਸੀ। ਉਹਨਾਂ ਕਿਹਾ ਸੀ ਕਿ ਭਾਵੇਂ ਕੋਈ MP ਬਣ ਜਾਵੇ, ਭਾਵੇਂ MLA ਬਣ ਜਾਵੇ, ਤਾਂ ਜੇਕਰ ਉਹ ਕਾਨੂੰਨ ਨੂੰ ਨਹੀਂ ਮੰਨਦਾ, ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਉਸ ਦੀ ਜਗ੍ਹਾ ਜੇਲ੍ਹ ਦੇ ਵਿੱਚ ਹੀ ਹੋਏਗੀ। ਤਾਂ ਵੱਡੇ ਸਵਾਲ ਜਿਹੜੇ ਰਵਨੀਤ ਬਿੱਟੂ ਦੇ ਵੱਲੋਂ ਵੀ ਖੜੇ ਕੀਤੇ ਗਏ ਸੀ ਤੇ ਹੁਣ NIA ਦੇ ਵੱਲੋਂ ਜੋ ਰਾਸ਼ਿਦ ਇੰਜੀਨੀਅਰ ਨੇ ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਗਿਆ ਕਿ ਉਹ ਸਹੁੰ ਚੁੱਕ ਸਕਦੇ ਆ ਤੇ ਅਦਾਲਤ ਦੇ ਵਿੱਚ ਉਹਨਾਂ ਨੇ ਸ਼ਰਤਾਂ ਰੱਖੀਆਂ ਨੇ ਕਿ ਮੀਡੀਆ ਨਾਲ ਕਿ ਇਹਨਾਂ ਦੇ ਵੱਲੋਂ ਗੱਲਬਾਤ ਨਹੀਂ ਕੀਤੀ ਜਾਏਗੀ। ਇਸ ਤੋਂ ਇਲਾਵਾ ਕੁਝ ਹੋਰ ਸ਼ਰਤਾਂ ਦੇ ਆਧਾਰ ਦੇ ਉੱਪਰ ਜਿਹੜੀ ਇਹ ਸਹੁੰ ਚੁੱਕਣ ਦੀ ਇਜਾਜ਼ਤ ਆ ਉਹ ਦਿੱਤੀ ਗਈ ਆ। ਦੱਸ ਦਈਏ ਕਿ 2019 ਦੇ ਵਿੱਚ ਵੀ ਉਹਨਾਂ ਨੇ ਚੋਣਾਂ ਲੜੀਆਂ ਸੀ, ਪਰ ਉਸ ਸਮੇਂ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਇਸ ਵਾਰ ਉਮਰ ਅਬਦੁੱਲਾ ਨੂੰ ਹਰਾ ਕੇ ਰਾਸ਼ਿਦ ਇੰਜੀਨੀਅਰ ਨੇ ਜਿੱਤ ਦਰਜ ਕੀਤੀ ਸੀ। ਦੱਸ ਦਈਏ ਕਿ 2019 ਦੇ ਵਿੱਚ ਰਾਸ਼ਟਰੀ ਏਜੰਸੀ NIA ਨੇ ਉਹਨਾਂ ਨੂੰ ਟੈਰਰ ਫੰਡਿੰਗ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਉਹ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ ਤੇ ਇਸ ਵਾਰ ਆਜ਼ਾਦ ਦੇ ਤੌਰ ਤੇ ਉਹਨਾਂ ਨੇ MP ਦੀ ਚੋਣ ਲੜੀ ਅਤੇ ਬਾਰਾਮੂਲਾ ਸੀਟ ਤੋਂ ਸਾਬਕਾ CM ਉਮਰ ਅਬਦੁੱਲਾ ਨੂੰ ਹਰਾ ਕੇ ਜਿੱਤ ਹਾਸਲ ਕੀਤੀ ਤੇ ਹੁਣ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ ਦੇ ਦਿੱਤੀ ਗਈ ਆ। 5 ਤਰੀਕ ਨੂੰ ਇੰਜੀਨੀਅਰ ਰਾਸ਼ਿਦ ਦੇ ਵੱਲੋਂ ਸਹੁੰ ਚੁੱਕੀ ਜਾਏਗੀ, ਪਰ khadoor sahib ਦੇ MP ਕੀ ਨਾਲ ਆਉਣਗੇ, ਕੀ ਉਹਨਾਂ ਨੂੰ ਵੀ ਸਹੁੰ ਚੁੱਕਣ ਦੀ ਇਜਾਜ਼ਤ ਮਿਲੇਗੀ ਜਾਂ ਉਹਨਾਂ ਨੂੰ ਕਦੋਂ ਸਹੁੰ ਚੁਕਾਈ ਜਾਏਗੀ, ਇਸ ਨੂੰ ਲੈ ਕੇ ਅਜੇ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਪਈ ਤੇ ਇਸ ਨੂੰ ਲੈ ਕੇ ਅਜੇ ਵੀ ਸਸਪੈਂਸ ਬਣਿਆ ਹੋਇਆ ਕਿ ਆਖਰ khadoor sahib ਦੇ MP ਕਦੋਂ ਸਹੁੰ ਚੁੱਕ ਸਕਣਗੇ।
ਤਾਂ ਇਸ ਸਮੇਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਆਜ਼ਾਦ ਉਮੀਦਵਾਰ ਦੇ ਤੌਰ ਤੇ MP ਦੀ ਚੋਣ ਜਿੱਤਣ ਵਾਲੇ MP ਨੂੰ ਹੁਣ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ ਉਹ ਦੇ ਦਿੱਤੀ ਗਈ ਆ। ਤਾਂ ਦੱਸਦੇ ਕਿ ਜੇਲ੍ਹ ਦੇ ਵਿੱਚ ਬੰਦ ਆਜ਼ਾਦ ਦੇ ਤੌਰ ਤੇ ਜਿੱਤੇ ਹੋਏ MP ਨੂੰ ਸਹੁੰ ਚੁੱਕਣ ਦੀ ਇਜਾਜ਼ਤ ਮਿਲੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ 4 ਤਰੀਕ ਨੂੰ ਨਤੀਜੇ ਐਲਾਨੇ ਗਏ ਸੀ 4 ਜੂਨ ਨੂੰ, ਜਿਸ ਤੋਂ ਬਾਅਦ ਸਾਰੇ ਐਮਪੀਆਂ ਨੇ ਸਹੁੰ ਚੁੱਕੀ ਸੀ, ਪਰ ਜੋ MP ਜੇਲ੍ਹ ਦੇ ਵਿੱਚ ਬੰਦ ਨੇ ਉਹਨਾਂ ਨੂੰ ਲੈ ਕੇ ਸਸਪੈਂਸ ਬਣਿਆ ਹੋਇਆ ਸੀ ਕਿ ਉਹ ਕਦੋਂ ਸਹੁੰ ਚੁੱਕਣਗੇ ਜਾਂ ਕਿਸ ਤਰੀਕੇ ਉਹਨਾਂ ਨੂੰ ਸਹੁੰ ਚੁਕਾਈ ਜਾਏਗੀ। ਤਾਂ ਹੁਣ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਅਦਾਲਤ ਦੇ ਵਿੱਚ ਸੁਣਵਾਈ ਹੋਈ ਤੇ ਅਦਾਲਤ ਨੇ ਜੋ NIA ਹੈ ਉਹਨਾਂ ਦੇ ਵੱਲੋਂ ਇਜਾਜ਼ਤ ਦਿੱਤੀ ਗਈ ਕਿ ਅਸੀਂ ਕੁਝ ਸ਼ਰਤਾਂ ਦੇ ਉੱਪਰ ਉਮੀਦਵਾਰ ਨੂੰ ਰਿਹਾ ਕਰਾਂਗੇ, ਤਾਂ ਇਸ ਕਰਕੇ ਉਹ ਸਹੁੰ ਨਹੀਂ ਜਿਹੜੀ ਚੁੱਕ ਸਕਦਾ। ਤਾਂ ਹੁਣ ਸ਼ਰਤਾਂ ਦੇ ਆਧਾਰ ਦੇ ਉੱਪਰ ਜੇਲ੍ਹ ਦੇ ਵਿੱਚ ਬੰਦ MP ਨੂੰ ਸਹੁੰ ਚੁੱਕਣ ਦੀ ਇਜਾਜ਼ਤ ਦੇ ਦਿੱਤੀ ਗਈ ਆ। ਤਾਂ ਦੱਸ ਦਈਏ ਕਿ NIA ਨੇ ਪੰਜ ਜਿਹੜੀਆਂ ਕਰੀਬ ਸ਼ਰਤਾਂ ਰੱਖੀਆਂ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਮੇਨ ਸ਼ਰਤ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਮੀਡੀਆ ਦੇ ਨਾਲ MP ਦੇ ਵੱਲੋਂ ਕੋਈ ਗੱਲਬਾਤ ਨਹੀਂ ਕੀਤੀ ਜਾਏਗੀ। ਜਦੋਂ ਸਹੁੰ ਚੁੱਕਣ ਦੇ ਲਈ MP ਨੂੰ ਲਿਆਂਦਾ ਜਾਏਗਾ ਤਾਂ ਉਸ ਸਮੇਂ ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਕੋਈ ਵੀ ਗੱਲਬਾਤ ਨਾ ਕੀਤੀ ਜਾਵੇ। ਇਹ ਸ਼ਰਤ ਜਿਹੜੀ NIA ਦੇ ਵਕੀਲ ਦੇ ਵੱਲੋਂ ਅਦਾਲਤ ਦੇ ਵਿੱਚ ਰੱਖੀ ਗਈ, ਜਿਸ ਤੋਂ ਬਾਅਦ NIA ਨੇ ਕਿਹਾ ਕਿ ਜੇਕਰ ਸਾਡੀਆਂ ਸ਼ਰਤਾਂ ਮੰਨੀਆਂ ਜਾਂਦੀਆਂ ਨੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੋਏਗਾ ਜੇਕਰ MP ਨੂੰ ਸਹੁੰ ਚੁਕਾਈ ਜਾਏਗੀ। ਤਾਂ ਹੁਣ ਜੋ ਜੇਲ੍ਹ ਦੇ ਵਿੱਚੋਂ MP ਜਿੱਤੇ ਨੇ ਉਹਨਾਂ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੂੰ ਸਹੁੰ ਜਿਹੜੀ ਚੁਕਾਈ ਜਾਏਗੀ। ਦੱਸ ਦਈਏ ਕਿ 1-2 ਦਿਨਾਂ ਦੇ ਅੰਦਰ ਅੰਦਰ ਜਿਹੜਾ ਆਦੇਸ਼ ਆ ਉਹ ਪ੍ਰਾਪਤ ਹੋ ਜਾਏਗਾ, ਜਿਸ ਤੋਂ ਬਾਅਦ 5 ਤਰੀਕ ਤੱਕ ਦਾ ਸਮਾਂ ਦਿੱਤਾ ਗਿਆ, 5 ਜੁਲਾਈ ਨੂੰ ਸਹੁੰ ਜਿਹੜੀ ਚੁਕਾਈ ਜਾਏਗੀ। ਤਾਂ ਦੱਸ ਦਈਏ ਕਿ NIA ਦੇ ਵੱਲੋਂ ਕਸ਼ਮੀਰੀ ਨੇਤਾ ਤੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤੇ ਰਾਸ਼ਿਦ ਇੰਜੀਨੀਅਰ ਨੂੰ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ ਉਹ ਦੇ ਦਿੱਤੀ ਗਈ ਆ। ਤੇ ਹੁਣ ਵੱਡਾ ਜਿਹੜਾ ਸਸਪੈਂਸ ਹੈ ਉਹ ਬਣਿਆ ਹੋਇਆ khadoor sahib ਦੇ MP ਨੂੰ ਲੈ ਕੇ ਕਿ ਕੀ khadoor sahib ਦੇ ਜੋ MP ਨੇ ਉਹਨਾਂ ਨੂੰ ਵੀ ਹੁਣ ਇਜਾਜ਼ਤ ਮਿਲੇਗੀ, ਉਹ ਵੀ ਸਹੁੰ ਚੁੱਕਣਗੇ, ਕੀ ਦੋਵਾਂ ਆਗੂਆਂ ਨੂੰ ਇਕੱਠੇ ਸਹੁੰ ਚੁਕਾਈ ਜਾਏਗੀ ਜਾਂ ਅਲੱਗ-ਅਲੱਗ, ਇਸ ਨੂੰ ਲੈ ਕੇ ਵੀ ਸਸਪੈਂਸ ਬਣਿਆ ਹੋਇਆ। ਪਰ ਜੇਕਰ ਇੰਜੀਨੀਅਰ ਰਾਸ਼ਿਦ ਦੀ ਗੱਲ ਕਰੀਏ, ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਗਈ ਆ। NIA ਦੇ ਵੱਲੋਂ ਅਦਾਲਤ ਦੇ ਵਿੱਚ ਇਹ ਇਜਾਜ਼ਤ ਦਿੱਤੀ ਗਈ ਆ ਕਿ ਇਹਨਾਂ ਸ਼ਰਤਾਂ ਦੇ ਆਧਾਰ ਤੇ, ਜਾਣੀ ਕਿ ਮੀਡੀਆ ਨਾਲ ਗੱਲਬਾਤ ਨਹੀਂ ਕਰਨ ਦਿੱਤੀ ਜਾਏਗੀ, ਇਹਨਾਂ ਸ਼ਰਤਾਂ ਦੇ ਆਧਾਰ ਦੇ ਉੱਪਰ ਜਿਹੜੀ ਇਜਾਜ਼ਤ ਅਸੀਂ ਦੇ ਦਿੰਦੇ ਆ। ਤਾਂ ਅਦਾਲਤ ਦੇ ਵੱਲੋਂ ਹੁਣ ਆਦੇਸ਼ ਦੇ ਦਿੱਤਾ ਜਾਏਗਾ ਤੇ 5 ਤਰੀਕ ਨੂੰ ਸਹੁੰ ਆ ਜਿਹੜੀ ਉਹ ਚੁਕਾਈ ਜਾਏਗੀ। ਪਰ ਕੀ khadoor sahib ਦੇ MP ਵੀ ਸਹੁੰ ਚੁੱਕਣ ਦੇ ਲਈ ਆਉਣਗੇ, ਕੀ ਉਹਨਾਂ ਨੂੰ ਵੀ ਇਜਾਜ਼ਤ ਮਿਲੇਗੀ, ਇਸ ਨੂੰ ਲੈ ਕੇ ਅਜੇ ਵੀ ਸਸਪੈਂਸ ਬਣਿਆ ਹੋਇਆ। ਦੱਸ ਦਈਏ ਕਿ ਜੋ ਰਾਸ਼ਿਦ ਨੇ ਬਾਰਾਮੂਲਾ ਸੀਟ ਤੋਂ ਉਹਨਾਂ ਨੇ ਜਿੱਤ ਹਾਸਲ ਕੀਤੀ ਆ ਤੇ ਚੋਣਾਂ ਦੇ ਵਿੱਚ ਉਹਨਾਂ ਨੇ ਸਾਬਕਾ CM ਨੇ ਜੋ ਉਹਨਾਂ ਨੂੰ ਹਰਾਇਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੇਲ੍ਹ ਦੇ ਵਿੱਚ ਬੰਦ MP Rashid engineer ਨੂੰ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ ਉਹ ਦੇ ਦਿੱਤੀ ਗਈ ਆ। ਪਰ ਹੁਣ ਵੱਡਾ ਸਸਪੈਂਸ ਬਣਿਆ ਹੋਇਆ ਕਿ ਕੀ khadoor sahib ਦੇ ਜੋ MP ਨੇ ਉਹਨਾਂ ਨੂੰ ਵੀ ਇਜਾਜ਼ਤ ਮਿਲੇਗੀ, ਕਿ ਉਹ ਵੀ ਸਹੁੰ ਚੁੱਕਣਗੇ। ਦੱਸ ਦਈਏ ਕਿ ਉਮਰ ਅਬਦੁੱਲਾ ਨੂੰ ਇਹਨਾਂ ਦੇ ਵੱਲੋਂ ਹਰਾਇਆ ਗਿਆ ਸੀ ਤੇ ਚੋਣਾਂ ਦੇ ਵਿੱਚ ਜਦੋਂ ਪ੍ਰਚਾਰ ਕੀਤਾ ਜਾ ਰਿਹਾ ਸੀ ਤਾਂ ਇਹਨਾਂ ਦੇ ਦੋ ਬੇਟਿਆਂ ਦੇ ਵੱਲੋਂ ਪ੍ਰਚਾਰ ਕੀਤਾ ਗਿਆ ਤੇ ਆਜ਼ਾਦ ਦੇ ਤੌਰ ਤੇ ਇਹਨਾਂ ਨੇ ਜਿਹੜੀ ਨਾਮਜ਼ਦਗੀ ਦਾਖਲ ਕੀਤੀ ਸੀ ਤੇ ਹੁਣ ਜਿੱਤ ਹਾਸਲ ਕੀਤੀ ਸੀ ਇਹਨਾਂ ਚੋਣਾਂ ਦੇ ਵਿੱਚ। ਇਸ ਤੋਂ ਪਹਿਲਾਂ ਇਹ ਦੋ ਵਾਰ MLA ਵੀ ਰਹਿ ਚੁੱਕੇ ਨੇ। ਤਾਂ ਸਾਬਕਾ ਮੁੱਖ ਮੰਤਰੀ ਉਮਰ ਅਬਦੁੱਲਾ ਨੂੰ ਹਰਾ ਕੇ ਸੰਸਦ ਦੇ ਵਿੱਚ ਪਹੁੰਚੇ ਨੇ ਰਾਸ਼ਿਦ ਇੰਜੀਨੀਅਰ ਤੇ ਹੁਣ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ NIA ਦੇ ਵੱਲੋਂ ਦੇ ਦਿੱਤੀ ਗਈ ਆ। ਪਰ ਸਸਪੈਂਸ ਅਜੇ ਵੀ ਬਰਕਰਾਰ ਹੈ ਕਿ ਕੀ khadoor sahib ਦੇ MP ਨੇ ਜੋ ਉਹ ਵੀ ਸਹੁੰ ਚੁੱਕਣਗੇ ਜਾਂ ਉਹਨਾਂ ਨੂੰ ਵੀ ਇਹਨਾਂ ਦੇ ਨਾਲ ਹੀ ਸਹੁੰ ਚੁਕਾਈ ਜਾਏਗੀ ਜਾਂ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਵੇਗੀ ਜਾਂ ਨਹੀਂ, ਇਸ ਨੂੰ ਲੈ ਕੇ ਅਜੇ ਵੀ ਸਸਪੈਂਸ ਬਣਿਆ ਹੋਇਆ। ਪਰ ਜੇਕਰ ਬੀਤੇ ਦਿਨ ਦੀ ਗੱਲ ਕਰੀਏ ਤਾਂ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਸੀ। ਉਹਨਾਂ ਕਿਹਾ ਸੀ ਕਿ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ ਉਹ khadoor sahib ਦੇ MP ਨੂੰ ਵੀ ਮਿਲ ਜਾਏਗੀ। ਉਹਨਾਂ ਕਿਹਾ ਸੀ ਕਿ ਸੈਸ਼ਨ ਤੋਂ ਬਾਅਦ ਇਜਾਜ਼ਤ ਮਿਲ ਜਾਏਗੀ, ਪਰ ਇਸ ਦੇ ਨਾਲ ਨਾਲ ਉਹਨਾਂ ਦੇ ਵੱਲੋਂ ਕੁਝ ਵੱਡੇ ਸਵਾਲ ਚੁੱਕੇ ਗਏ ਸੀ। ਉਹਨਾਂ ਕਿਹਾ ਸੀਗਾ ਕਿ ਜਿਹੜਾ ਬੰਦਾ ਕਾਨੂੰਨ ਨੂੰ ਨਹੀਂ ਮੰਨਦਾ ਕੀ ਉਸ ਦੇ ਸਹੁੰ ਚੁੱਕਣ ਨਾਲ ਕੋਈ ਫਰਕ ਪਏਗਾ? ਤਾਂ ਉਹਨਾਂ ਇਹ ਵੀ ਕਿਹਾ ਸੀ ਕਿ ਜੇਕਰ ਕੋਈ ਕਾਨੂੰਨ ਨੂੰ ਨਹੀਂ ਮੰਨਦਾ, ਉਹ ਭਾਵੇਂ MP ਆ, ਭਾਵੇਂ MLA ਜਾਂ ਫਿਰ ਮੰਤਰੀ, ਉਸ ਦੀ ਜਗ੍ਹਾ ਜੇਲ੍ਹ ਦੇ ਵਿੱਚ ਹੀ ਆ। ਤਾਂ ਰਵਨੀਤ ਬਿੱਟੂ ਉਹਨਾਂ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਸੀ। ਉਹਨਾਂ ਕਿਹਾ ਸੀ ਕਿ ਭਾਵੇਂ ਕੋਈ MP ਬਣ ਜਾਵੇ, ਭਾਵੇਂ MLA ਬਣ ਜਾਵੇ, ਤਾਂ ਜੇਕਰ ਉਹ ਕਾਨੂੰਨ ਨੂੰ ਨਹੀਂ ਮੰਨਦਾ, ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਉਸ ਦੀ ਜਗ੍ਹਾ ਜੇਲ੍ਹ ਦੇ ਵਿੱਚ ਹੀ ਹੋਏਗੀ। ਤਾਂ ਵੱਡੇ ਸਵਾਲ ਜਿਹੜੇ ਰਵਨੀਤ ਬਿੱਟੂ ਦੇ ਵੱਲੋਂ ਵੀ ਖੜੇ ਕੀਤੇ ਗਏ ਸੀ ਤੇ ਹੁਣ NIA ਦੇ ਵੱਲੋਂ ਜੋ ਰਾਸ਼ਿਦ ਇੰਜੀਨੀਅਰ ਨੇ ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਗਿਆ ਕਿ ਉਹ ਸਹੁੰ ਚੁੱਕ ਸਕਦੇ ਆ ਤੇ ਅਦਾਲਤ ਦੇ ਵਿੱਚ ਉਹਨਾਂ ਨੇ ਸ਼ਰਤਾਂ ਰੱਖੀਆਂ ਨੇ ਕਿ ਮੀਡੀਆ ਨਾਲ ਕਿ ਇਹਨਾਂ ਦੇ ਵੱਲੋਂ ਗੱਲਬਾਤ ਨਹੀਂ ਕੀਤੀ ਜਾਏਗੀ। ਇਸ ਤੋਂ ਇਲਾਵਾ ਕੁਝ ਹੋਰ ਸ਼ਰਤਾਂ ਦੇ ਆਧਾਰ ਦੇ ਉੱਪਰ ਜਿਹੜੀ ਇਹ ਸਹੁੰ ਚੁੱਕਣ ਦੀ ਇਜਾਜ਼ਤ ਆ ਉਹ ਦਿੱਤੀ ਗਈ ਆ। ਦੱਸ ਦਈਏ ਕਿ 2019 ਦੇ ਵਿੱਚ ਵੀ ਉਹਨਾਂ ਨੇ ਚੋਣਾਂ ਲੜੀਆਂ ਸੀ, ਪਰ ਉਸ ਸਮੇਂ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਇਸ ਵਾਰ ਉਮਰ ਅਬਦੁੱਲਾ ਨੂੰ ਹਰਾ ਕੇ ਰਾਸ਼ਿਦ ਇੰਜੀਨੀਅਰ ਨੇ ਜਿੱਤ ਦਰਜ ਕੀਤੀ ਸੀ। ਦੱਸ ਦਈਏ ਕਿ 2019 ਦੇ ਵਿੱਚ ਰਾਸ਼ਟਰੀ ਏਜੰਸੀ NIA ਨੇ ਉਹਨਾਂ ਨੂੰ ਟੈਰਰ ਫੰਡਿੰਗ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਉਹ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ ਤੇ ਇਸ ਵਾਰ ਆਜ਼ਾਦ ਦੇ ਤੌਰ ਤੇ ਉਹਨਾਂ ਨੇ MP ਦੀ ਚੋਣ ਲੜੀ ਅਤੇ ਬਾਰਾਮੂਲਾ ਸੀਟ ਤੋਂ ਸਾਬਕਾ CM ਉਮਰ ਅਬਦੁੱਲਾ ਨੂੰ ਹਰਾ ਕੇ ਜਿੱਤ ਹਾਸਲ ਕੀਤੀ ਤੇ ਹੁਣ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ ਦੇ ਦਿੱਤੀ ਗਈ ਆ। 5 ਤਰੀਕ ਨੂੰ ਇੰਜੀਨੀਅਰ ਰਾਸ਼ਿਦ ਦੇ ਵੱਲੋਂ ਸਹੁੰ ਚੁੱਕੀ ਜਾਏਗੀ, ਪਰ khadoor sahib ਦੇ MP ਕੀ ਨਾਲ ਆਉਣਗੇ, ਕੀ ਉਹਨਾਂ ਨੂੰ ਵੀ ਸਹੁੰ ਚੁੱਕਣ ਦੀ ਇਜਾਜ਼ਤ ਮਿਲੇਗੀ ਜਾਂ ਉਹਨਾਂ ਨੂੰ ਕਦੋਂ ਸਹੁੰ ਚੁਕਾਈ ਜਾਏਗੀ, ਇਸ ਨੂੰ ਲੈ ਕੇ ਅਜੇ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਪਈ ਤੇ ਇਸ ਨੂੰ ਲੈ ਕੇ ਅਜੇ ਵੀ ਸਸਪੈਂਸ ਬਣਿਆ ਹੋਇਆ ਕਿ ਆਖਰ khadoor sahib ਦੇ MP ਕਦੋਂ ਸਹੁੰ ਚੁੱਕ ਸਕਣਗੇ।
ਤਾਂ ਇਸ ਸਮੇਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਆਜ਼ਾਦ ਉਮੀਦਵਾਰ ਦੇ ਤੌਰ ਤੇ MP ਦੀ ਚੋਣ ਜਿੱਤਣ ਵਾਲੇ MP ਨੂੰ ਹੁਣ ਸਹੁੰ ਚੁੱਕਣ ਦੀ ਇਜਾਜ਼ਤ ਆ ਜਿਹੜੀ ਉਹ ਦੇ ਦਿੱਤੀ ਗਈ ਆ। ਤਾਂ ਦੱਸਦੇ ਕਿ ਜੇਲ੍ਹ ਦੇ ਵਿੱਚ ਬੰਦ ਆਜ਼ਾਦ ਦੇ ਤੌਰ ਤੇ ਜਿੱਤੇ ਹੋਏ MP ਨੂੰ ਸਹੁੰ ਚੁੱਕਣ ਦੀ ਇਜਾਜ਼ਤ ਮਿਲੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ 4 ਤਰੀਕ ਨੂੰ ਨਤੀਜੇ ਐਲਾਨੇ ਗਏ ਸੀ 4 ਜੂਨ ਨੂੰ, ਜਿਸ ਤੋਂ ਬਾਅਦ ਸਾਰੇ ਐਮਪੀਆਂ ਨੇ ਸਹੁੰ ਚੁੱਕੀ ਸੀ, ਪਰ ਜੋ MP ਜੇਲ੍ਹ ਦੇ ਵਿੱਚ ਬੰਦ ਨੇ ਉਹਨਾਂ ਨੂੰ ਲੈ ਕੇ ਸਸਪੈਂਸ ਬਣਿਆ ਹੋਇਆ ਸੀ ਕਿ ਉਹ ਕਦੋਂ ਸਹੁੰ ਚੁੱਕਣਗੇ ਜਾਂ ਕਿਸ ਤਰੀਕੇ ਉਹਨਾਂ ਨੂੰ ਸਹੁੰ ਚੁਕਾਈ ਜਾਏਗੀ। ਤਾਂ ਹੁਣ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ। ਦੱਸ ਦਈਏ ਕਿ ਇਸ ਮਾਮਲੇ